ਲਓ ਜੀ, ਸਬਸਕ੍ਰਾਈਬ ਕਰੋ ਉਂਗਲੀ ਮਾਰ ਕੇ। ਨਵਾਂ ਚੈਨਲ ਆ ਗਿਆ ਸਰਦਾਰ ਜੀ ਫਿਲਮਜ਼, ਅਤੇ ਘੰਟੀ ਵਜਾਉਣਾ ਨਾ ਭੁੱਲਣਾ।
ਦੇਵ ਸਾਹਿਬ, ਤੁਸੀਂ ਨੀਨਾ ਮਿੱਤਲ ਜੀ ਲਈ ਕੰਪੇਨਿੰਗ ਕਰ ਰਹੇ ਹੋ ਹਰਪਾਲ ਚੀਮਾ ਜੀ ਵੀ ਆਏ ਨੇ, ਕੀ ਆਸ ਰੱਖਦੇ ਹੋ, ਭਾਦਸੋਂ ਦੇ ਵਿੱਚ ਕਿੰਨਾ ਬੜਾ ਹੁੰਗਾਰਾ ਮਿਲਿਆ?
ਜੀ। ਭਾਦਸੋਂ ਦੇ ਵਿੱਚ ਅੱਜ ਨਰਿੰਦਰ ਜੋਸ਼ੀ ਜੀ ਆਮ ਪਾਰਟੀ ਸ਼ਾਮਲ ਹੋਏ ਆ ਜੀ, ਜਿਹੜੇ ਪਿਛਲੇ 40 ਸਾਲ ਤੋਂ ਸਮਾਜ ਦੀ ਸੇਵਾ ਕਰ ਰਹੇ ਆ, ਕਿਉਂਕਿ ਪਹਿਲਾਂ ਦੋ ਹੀ ਪਾਰਟੀਆਂ ਸੀਗੀਆਂ, ਅਕਾਲੀ ਤੇ ਕਾਂਗਰਸ। ਉਹ ਦੋਨਾਂ ਦੇ ਵਿੱਚ ਉਹਨਾਂ ਦਾ ਤਜਰਬਾ ਬੜਾ ਮਾੜਾ ਰਿਹਾ ਜੀ, ਖਾਸ ਕਰਕੇ ਅਕਾਲੀ ਦਲ ਦੇ ਵਿੱਚ ਬਹੁਤ ਮਾੜਾ ਰਿਹਾ ਔਰ ਕਾਂਗਰਸ ਦਾ ਜਿਹੜੇ ਹੁਣ ਦਾ ਮੌਜੂਦਾ ਮੰਤਰੀ ਨੇ ਸਾਧੂ ਧਰਮਸੋਤ ਜੀ, ਉਹਨਾਂ ਤੋਂ ਬੜੇ ਨਾਮੋਸ਼ ਹੋ ਗਏ। ਤਾਂ ਮੈਂ ਅਕਸਰ ਆਉਂਦਾ ਜਾਂਦਾ ਸੀਗਾ, ਮੇਰੇ ਨਾਲ ਅਕਸਰ ਗੱਲਬਾਤ ਹੁੰਦੀ ਸੀ। ਪਹਿਲੀ ਗੱਲ ਤਾਂ ਇਹ ਹੈ ਕਿ ਸਾਡੇ ਕੋਲੇ ਐਸੇ ਲੀਡਰ ਪੰਜਾਬ 'ਚ ਬੜੇ ਥੋੜ੍ਹੇ ਨੇ ਜਿਹੜੇ ਆਪਣਾ ਵਿਜ਼ਨ ਰੱਖ ਸਕਣ। ਰੈਡੀਮੇਡ ਲੀਡਰ ਨੇ ਜੀ, ਰੈਡੀਮੇਡ ਭਾਸ਼ਣ ਨੇ ਜੀ, ਰੈਡੀਮੇਡ ਗੱਲਾਂ ਨੇ ਉਹਨਾਂ ਦੀਆਂ, ਜਿੱਥੇ ਮਰਜ਼ੀ ਸੁਣ ਲਓ ਉਹੀ ਸੁਣਾਉਂਦੇ ਜੀ ਉਹ। ਪਰ ਜਦੋਂ ਆਪਾਂ ਹਟ ਕੇ ਸਮਾਜ ਲਈ ਸੁਚੇਤ ਹੋ ਕੇ ਗੱਲ ਕਰਦੇ ਹਾਂ ਤਾਂ ਫਿਰ ਤੁਹਾਡੇ ਨਾਲ ਅੱਛੇ ਅੱਛੇ ਲੋਕ ਜੁੜਦੇ ਨੇ ਜੀ। ਤਾਂ ਨਰਿੰਦਰ ਜੋਸ਼ੀ ਜੀ ਜਿਹੜੇ ਆ, ਉਹ ਉਹਨਾਂ ਨੇ ਅੱਜ ਪਾਰਟੀ ਜੁਆਇਨ ਕੀਤੀ, ਉਹਨਾਂ ਦਾ ਦਿਲ ਕੀਤਾ ਕਿ ਜੀ ਆਮ ਪਾਰਟੀ ਦੀਆਂ ਨੀਤੀਆਂ ਵਧੀਆ ਨੇ ਔਰ ਖਾਸ ਕਰਕੇ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਸਰਕਾਰ ਨੇ ਜਿਹੜੇ ਕੰਮ ਕੀਤੇ ਆ ਹੈਲਥ ਔਰ ਐਜੂਕੇਸ਼ਨ ਦੇ ਵਿੱਚ, ਉਹ ਕਾਬਲੇ ਤਾਰੀਫ ਨੇ ਜੀ। ਹਿੰਦੁਸਤਾਨ ਵਰਗੇ ਮੁਲਕ ਦੇ ਵਿੱਚ ਜਿੱਥੇ ਆਬਾਦੀ ਬਹੁਤ ਹੈ, ਉਸ ਆਬਾਦੀ ਵਾਲੇ ਮੁਲਕ ਦੇ ਵਿੱਚ ਇਸ ਤਰ੍ਹਾਂ ਦੀ ਪਰਫਾਰਮੈਂਸ ਕੱਢਣੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ ਜੀ। ਸੋ ਇਹਨਾਂ ਦੇ ਆਉਣ ਦੇ ਨਾਲ ਜਿੱਥੇ ਤੁਸੀਂ ਗੱਲ ਕੀਤੀ ਹੈ ਕਿ ਭਾਦਸੋਂ, ਨਾਭਾ ਵਿਧਾਨ ਸਭਾ, ਇਹ ਸਾਰੇ ਇਹ 'ਚ ਮਜ਼ਬੂਤੀ ਮਿਲੂਗੀ, ਕਿਉਂਕਿ ਹਰੇਕ ਪਿੰਡ ਦੇ ਵਿੱਚ ਇਹਨਾਂ ਦੇ ਬੂਟੇ ਲਾਏ ਹੋਏ ਨੇ ਜੀ, ਕਿਉਂਕਿ ਲੰਮੇ ਸਮੇਂ ਤੋਂ ਸਮਾਜ ਦੀ ਸੇਵਾ ਕਰ ਰਹੇ ਆ, ਲੰਮੇ ਸਮੇਂ ਤੋਂ ਅਲੱਗ-ਅਲੱਗ ਮੋਰਚਿਆਂ ਤੇ ਲੋਕਾਂ ਲਈ ਲੜ ਰਹੇ ਆ ਜੀ, ਹਰੇਕ ਦੀ ਸਮੱਸਿਆ ਦੇ ਨਾਲ ਖੜ੍ਹਦੇ ਆ ਜੀ। ਇਹਨਾਂ ਦਾ ਇੱਥੇ ਆਫਿਸ ਖੋਲ੍ਹਿਆ ਹੋਇਆ, ਫਾਰਮ ਭਰਦੇ ਨੇ, ਜੋਬ ਲਈ ਅਪਲਾਈ ਕਰਦੇ ਨੇ, ਜਿਹਦੇ ਕੋਲ ਪੈਸੇ ਹੈਗੇ ਲੈ ਲੈਂਦੇ, ਨਹੀਂ ਹੈਗੇ ਤਾਂ ਕੋਈ ਗੱਲ ਨਹੀਂ ਜੀ। ਇਸ ਤਰ੍ਹਾਂ ਦਾ ਕੰਮ ਇਹ ਕਰਨ ਵਾਲੇ ਇਨਸਾਨ ਜਦੋਂ ਆਮ ਪਾਰਟੀ 'ਚ ਆਉਂਦੇ ਆ ਤਾਂ ਮੈਂ ਸਮਝਦਾ ਇਹਦੇ ਨਾਲ ਬਹੁਤ ਵੱਡਾ ਹੁੰਗਾਰਾ ਨੀਨਾ ਮਿੱਤਲ ਜੀ ਨੂੰ ਮਿਲੂਗਾ ਔਰ ਮੈਨੂੰ ਉਮੀਦ ਹੈ ਕਿ ਭਾਦਸੋਂ ਔਰ ਭਾਦਸੋਂ ਦੇ ਨੇੜੇ ਤੇੜੇ ਜਿਹੜੇ 70-80 ਪਿੰਡ ਨੇ ਜੀ, ਇਹਦੇ ਵਿੱਚ ਆਮ ਪਾਰਟੀ ਨੂੰ ਜੋਸ਼ੀ ਦੇ ਆਉਣ ਦੇ ਨਾਲ ਬਹੁਤ ਵੱਡਾ ਹੁੰਗਾਰਾ ਮਿਲੇਗਾ।
ਲੋਕ ਸਭਾ ਚੋਣਾਂ ਦੇ ਵਿੱਚ ਤੁਸੀਂ ਚੋਣ ਮੈਨੀਫੈਸਟੋ ਦੇ ਪੰਜਾਬ ਨੂੰ ਕੀ ਲੈ ਕੇ ਦੇ ਰਹੇ ਹੋ?
ਚੋਣ ਮੈਨੀਫੈਸਟੋ ਤਾਂ ਜੀ ਦੇਖੋ ਬਹੁਤ ਬਹੁਤ ਸਪਸ਼ਟ ਔਰ ਸਿੱਧੀ ਗੱਲ ਹੈ ਜੀ। ਅੱਜ ਦਾ ਚੋਣ ਮੈਨੀਫੈਸਟੋ ਜਿਹੜਾ ਜੀ, ਸਭ ਤੋਂ ਵੱਡੀ ਗੱਲ ਹੈ ਜੀ ਕਿ ਭ੍ਰਿਸ਼ਟਾਚਾਰ ਜਿਹੜਾ ਜੀ ਉਹ ਪੰਜਾਬ ਦੇ ਵਿੱਚ ਇੰਨਾ ਹਾਵੀ ਹੋ ਗਿਆ ਔਰ ਕਰ ਕੌਣ ਰਿਹਾ ਜੀ? ਕਰ ਰਹੇ ਨੇ ਜੀ ਰਵਾਇਤੀ ਪੋਲੀਟੀਸ਼ਨ, ਮੌਜੂਦਾ ਪੋਲੀਟੀਸ਼ਨ ਜਿਹੜੇ ਇਸ ਵਕਤ ਸਰਕਾਰ ਦਾ ਹਿੱਸਾ ਨੇ ਜੀ, ਉਹ ਕਰ ਰਹੇ ਨੇ। ਔਰ ਸਭ ਤੋਂ ਵੱਡਾ ਮੁੱਦਾ ਹੈ ਜੀ ਪੰਜਾਬ ਅੰਨਦਾਤਾ, ਕਿਸਾਨ ਮਰ ਰਿਹਾ ਜੀ, ਫਾਹੇ ਲੈ ਕੇ ਮਰ ਰਿਹਾ, ਕਿਸਾਨ ਨੂੰ ਲਾਲਚ ਦਿੱਤਾ ਜਾ ਰਿਹਾ। ਇੱਕ ਕਿਸਮ ਦੀ ਮੈਂ ਤਾਂ ਇਹ ਸਮਝਦਾ ਕਿ ਕਰਜ਼ਾ ਮਾਫੀ, ਘਰ ਘਰ ਮੋਬਾਈਲ ਫੋਨ, ਘਰ ਘਰ ਨੌਕਰੀ, ਬੇਸਿਕਲੀ ਇਹ ਇਨਡਾਇਰੈਕਟ ਵੇ ਦੇ ਵਿੱਚ ਕਰਪਸ਼ਨ ਹੈ ਜੀ। ਤੁਸੀਂ ਸਿਸਟਮ ਦੀ ਗੱਲ ਕਰੋ ਜਿਹਦੇ ਲਈ ਤੁਹਾਨੂੰ ਚੁਣਿਆ ਜੀ, ਤੁਸੀਂ ਉਸ ਸਿਸਟਮ ਦਾ ਡੈਮੇਜ ਕਰ ਰਹੇ ਹੋ, ਉਸ ਸਿਸਟਮ ਦਾ ਤੁਸੀਂ ਧੱਜੀਆਂ ਉਡਾ ਰਹੇ ਹੋ, ਠੀਕ ਹੈ ਜੀ। ਔਰ ਉਹਦੇ ਵਿੱਚ ਕਰਪਸ਼ਨ ਹੈ, ਕਿਸਾਨ ਮੁੱਦਾ ਹੈ, ਬੇਰੁਜ਼ਗਾਰੀ ਹੈ, ਬੇਰੁਜ਼ਗਾਰ ਨੌਜਵਾਨ ਘੁੰਮ ਰਹੇ ਨੇ, ਸਾਡੇ ਬੱਚੇ ਪੜ੍ਹ ਕੇ ਬਾਹਰਲੇ ਮੁਲਕਾਂ ਵਾਲੇ ਪਾਸੇ ਜਾ ਰਹੇ, ਪੀਣ ਵਾਲਾ ਪਾਣੀ ਸਾਫ਼ ਨਹੀਂ, ਸਕੂਲ ਮਾੜੇ ਨੇ, ਹੈਲਥ ਸਿਸਟਮ ਮਾੜਾ, ਸੜਕਾਂ ਦੀ ਕੰਡੀਸ਼ਨ ਮਾੜੀ ਹੈ ਜੀ ਬਹੁਤ ਜ਼ਿਆਦਾ, ਠੀਕ ਹੈ ਜੀ। ਔਰ ਇਸ ਤੋਂ ਇਲਾਵਾ ਜਿਹੜੀਆਂ ਸਾਡੀਆਂ ਭੈਣਾਂ ਨੇ ਜੀ, ਉਹਨਾਂ ਦੀ ਸੁਰੱਖਿਆ ਹੈ ਨਹੀਂ ਪ੍ਰੋਪਰ। ਔਰ ਜਿਹੜੇ ਵਪਾਰੀ ਭਰਾ ਨੇ, ਵਪਾਰੀ ਭਰਾ ਦੁਖੀ ਨੇ ਜੀ, GST ਤੋਂ ਇੰਨੇ ਕੁ ਦੁਖੀ ਨੇ, ਪੁੱਛੋ ਨਾ ਜੀ ਕੁਛ।
ਦੇਵ ਜੀ, ਇੱਕ ਕੁਐਸਚਨ ਵੈਸੇ ਤੁਹਾਡੇ ਲੈਵਲ ਦਾ ਨਹੀਂ, ਪਰ ਫਿਰ ਵੀ ਮੈਂ ਕਰਨ ਲੱਗਿਆ ਵੀ ਮਿਸਿਸ ਦੁੱਲੋ ਤੁਸੀਂ ਜੁਆਇਨ ਕਰਵਾਈ ਹੈ, ਇਹ ਅੱਛੀ ਗੱਲ ਨਹੀਂ ਪਾਰਟੀ ਲਈ, ਤੁਹਾਡੇ ਇਹਦੇ ਬਾਰੇ ਕੀ ਰਾਏ?
ਦੇਖੋ, ਪਾਰਟੀ ਦੀ ਸਾਡੀ ਕੋਰ ਕਮੇਟੀ ਹੈ ਜੀ, ਪ੍ਰਿੰਸੀਪਲ ਬੁੱਧ ਰਾਮ ਜੀ ਉਹਦੇ ਚੇਅਰਮੈਨ ਨੇ। ਇਹ ਕੋਰ ਕਮੇਟੀ ਦਾ ਫੈਸਲਾ ਪਾਰਟੀ ਦੇ ਪ੍ਰਧਾਨ ਭਗਵੰਤ ਮਾਨ ਜੀ ਨੇ, ਅਰਵਿੰਦ ਕੇਜਰੀਵਾਲ ਜੀ ਕੌਮੀ ਕਨਵੀਨਰ ਨੇ ਸਾਡੇ। ਪਾਰਟੀ ਜਿਹੜਾ ਫੈਸਲਾ ਕਰਦੀ ਹੈ, ਮੈਂ ਆਮ ਪਾਰਟੀ ਦਾ ਇੱਕ ਵਫਾਦਾਰ ਸਿਪਾਹੀ ਹਾਂ ਜੀ, ਠੀਕ ਹੈ ਜੀ। ਔਰ ਇੱਕ ਸਿਪਾਹੀ ਹੋਣ ਦੇ ਨਾਤੇ ਸਿਪਾਹੀ ਦੀ ਡਿਊਟੀ ਬਣਦੀ ਹੈ ਕਿ ਜਿੱਥੇ ਮੋਰਚੇ ਤੇ ਲਾਤਾ ਉੱਥੇ ਖੜ੍ਹ ਕੇ ਆਪਣੀ ਡਿਫੈਂਸ ਕਰਨੀ ਜੀ ਔਰ ਆਪਣੇ ਅਸੂਲਾਂ ਦੇ ਉੱਪਰ ਲੜਨਾ। ਮੈਂ ਉਹਦੇ ਲਈ ਲੜਨ ਨੂੰ ਤਿਆਰ ਹਾਂ ਜੀ ਔਰ ਅਸੀਂ ਲੜ ਰਹੇ ਹਾਂ। ਔਰ ਜੇ ਕੋਈ ਪਾਰਟੀ ਨੇ ਇਸ ਤਰ੍ਹਾਂ ਦਾ ਫੈਸਲਾ ਕੀਤਾ ਕਿ ਮੈਡਮ ਦੁੱਲੋ ਦੀ ਤੁਸੀਂ ਗੱਲ ਕਰ ਰਹੇ ਹੋ, ਤਾਂ ਜ਼ਰੂਰ ਪਾਰਟੀ ਨੇ ਸੋਚ ਸਮਝ ਕੇ ਫੈਸਲਾ ਕੀਤਾ ਹੋਊਗਾ। ਤੇ ਮੈਨੂੰ ਲੱਗਦਾ ਕਿ ਪਾਰਟੀ ਜਿਹੜੀ ਆ ਇਸ ਵਕਤ ਐਸੇ ਦੌਰ ਦੇ ਵਿੱਚੋਂ ਨਿਕਲ ਰਹੀ ਹੈ, ਜੋ ਵੀ ਪਾਰਟੀ ਫੈਸਲਾ ਕਰਦੀ ਹੈ। ਜਿੰਨੇ ਸਾਡੇ ਉਮੀਦਵਾਰ ਨੇ ਇਸ ਵਕਤ 13 ਦੇ 13 ਲੋਕ ਸਭਾ ਦੇ ਵਿੱਚ, ਹਰ ਇੱਕ ਉਮੀਦਵਾਰ ਜਿਹੜਾ ਜੀ ਉਹ ਕਾਬਲੇ ਤਾਰੀਫ ਆ, ਹਰ ਇੱਕ ਉਮੀਦਵਾਰ ਜਿਹੜਾ ਵਧੀਆ ਜੀ। ਔਰ ਮੈਂ ਹੋ ਸਕਦਾ ਜੀ, ਕਿਉਂਕਿ ਸਿਆਣੇ ਕਹਿੰਦੇ ਆ ਕਿ ਜਦੋਂ ਤੱਕ ਕਿਸੇ ਨੂੰ ਮੌਕਾ ਨਾ ਦਿਓ ਪਤਾ ਨਹੀਂ ਲੱਗਦਾ ਜੀ। ਔਰ ਆਪਾਂ ਹੋ ਸਕਦਾ ਕਿ ਜਿਹੜਾ ਸੱਜਣ ਠੱਗ ਵੀ ਬਹੁਤ ਵੱਡਾ ਠੱਗ ਸੀਗਾ ਜੀ ਔਰ ਮਰਡਰ ਕਰ ਦਿੰਦਾ ਸੀ, ਪੈਸੇ ਲੁੱਟ ਲੈਂਦਾ ਸੀ, ਪਰ ਜਦੋਂ ਗੁਰੂ ਸਾਹਿਬ ਦੇ ਦਰਸ਼ਨ ਹੋਏ ਉਸ ਤੋਂ ਬਾਅਦ ਉਹ ਬਦਲ ਗਿਆ ਜੀ। ਹੋ ਸਕਦਾ ਕੇਜਰੀਵਾਲ ਸਾਹਿਬ ਦੀ ਪਾਰਟੀ ਸਾਡੀ ਆਮ ਪਾਰਟੀ ਦੇ ਵਿੱਚ ਆ ਕੇ, ਠੀਕ ਹੈ ਜੀ, ਉਹ ਵੀ ਵਧੀਆ ਕੰਮ ਕਰਨ ਔਰ ਉਹਨਾਂ ਦੇ ਮਨ ਦੀ ਭਾਵਨਾ ਜਿਹੜੀ ਹੈ, ਕਿਉਂਕਿ ਕਿਸੇ ਦੀ ਭਾਵਨਾ ਆਪਾਂ ਜ਼ਬਰਦਸਤੀ ਤਾਂ ਕਿਸੇ ਨੂੰ ਲਿਆ ਨਹੀਂ ਸਕਦੇ ਜੀ। ਜੇ ਕਿਸੇ ਦੀ ਭਾਵਨਾ ਤਾਂ ਹੀ ਪਾਰਟੀ ਚ ਆਊਗਾ ਜੀ, ਜੇ ਉਹਨਾਂ ਦੀ ਭਾਵਨਾ ਇਹ ਬਣੀ ਹੈ ਤਾਂ ਪਰਮਾਤਮਾ ਨੇ ਕੋਈ ਚੰਗਾ ਕਰਕੇ ਕੀਤਾ ਹੋਊਗਾ ਜੀ।
ਜਿੰਨਾ ਤੁਸੀਂ ਵਿਧਾਨ ਸਭਾ ਦੇ ਵਿੱਚ ਵੋਟ ਲਈ ਹੈ, ਤੁਹਾਨੂੰ ਉਮੀਦ ਹੈ ਵੀ ਉਸ ਤੋਂ ਵੱਧ ਐਤਕੀ ਤੁਹਾਨੂੰ ਮਿਲੇਗੀ?
ਦੇਖੋ, ਮੈਂ ਪਿਛਲੇ ਲਗਾਤਾਰ 2017 ਮਾਰਚ 2017 ਤੋਂ ਬਾਅਦ, ਇਲੈਕਸ਼ਨ ਤੋਂ ਬਾਅਦ, ਵੈਸੇ ਕੀ ਹੁੰਦਾ ਰਵਾਇਤੀ ਪੋਲੀਟੀਸ਼ੀਅਨ ਜਿਹੜੇ ਆ ਉਹ ਜਦੋਂ ਹਾਰ ਜਾਂਦੇ ਆ ਨਾ ਜੀ, ਫਿਰ ਉਹ ਚੁੱਪ ਕਰ ਜਾਂਦੇ ਆ, ਨਾ ਕਿਤੇ ਦੁੱਖ 'ਚ, ਨਾ ਕਿਤੇ ਸੁੱਖ 'ਚ, ਨਾ ਕਿਤੇ ਆਉਂਦੇ ਆ, ਨਾ ਕਿਤੇ ਜਾਂਦੇ ਆ। ਪਰ ਮੈਂ ਲਗਾਤਾਰ, ਇੱਕ ਤਾਂ ਮੈਂ ਆਪਦਾ ਪਰਿਵਾਰ ਛੱਡਿਆ ਹੋਇਆ, ਬਾਹਰਲਾ ਮੁਲਕ ਛੱਡਿਆ ਹੋਇਆ ਜੀ, ਸਾਰਾ ਛੱਡ ਕੇ ਮੈਂ ਨਾਭਾ ਦੇ ਵਿੱਚ ਮੈਨੂੰ ਚੌਥਾ ਸਾਲ ਜਾ ਰਿਹਾ ਜੀ, ਮੈਂ ਲਗਾਤਾਰ ਵਿਚਰ ਰਿਹਾ ਔਰ ਹਰ ਇੱਕ ਦੇ ਦੁੱਖ ਦੇ ਵਿੱਚ, ਹਰ ਇੱਕ ਦੇ ਸੁੱਖ ਦੇ ਵਿੱਚ, ਜਿੰਨੇ ਨਾਭਾ ਦੇ ਵਿੱਚ ਇਸ਼ੂਜ਼ ਨੇ, ਭਾਦਸੋਂ ਦੇ ਵਿੱਚ ਇਸ਼ੂ ਨੇ, ਪਿੰਡਾਂ ਦੇ ਇਸ਼ੂ ਨੇ, ਹਰ ਇਸ਼ੂ ਤੇ ਮੈਂ ਕੋਸ਼ਿਸ਼ ਕੀਤੀ ਹੈ ਕਿ ਲੋਕਾਂ ਦੀ ਗੱਲ ਜਿਹੜੀ ਆ ਉਹ ਸਰਕਾਰ ਦੇ ਸਾਹਮਣੇ ਲਿਆਈ ਜਾਵੇ। ਭਾਵੇਂ ਭਾਦਸੋਂ ਦੇ ਹਸਪੀਟਲ ਦੀ ਸਮੱਸਿਆ ਲਾ ਲਓ, ਇੱਥੇ ਕਾਲਜ ਹੈ ਨਹੀਂ, ਰੋਡ ਕੰਡੀਸ਼ਨ ਮਾੜੀ ਹੈ, ਟਾਈਮ ਸਿਰ ਬੱਸਾਂ ਨਹੀਂ ਆਉਂਦੀਆਂ ਜੀ। ਔਰ ਇਹ ਸਾਰੀਆਂ ਜਿਹੜੀਆਂ ਹੱਦਾਂ ਨੇ ਜੀ, ਇਹ ਮੈਂ ਕੋਸ਼ਿਸ਼ ਕੀਤੀ ਇਹਨੂੰ ਟੱਚ ਕਰਨ ਦੀ, ਪਰ ਬਾਕੀ ਫੈਸਲਾ ਲੋਕਾਂ ਨੇ ਕਰਨਾ ਜੀ, ਕਿਉਂਕਿ ਮੈਂ ਨਹੀਂ ਇਹ ਕਹਿੰਦਾ ਕਿ ਮੈਂ ਕੋਈ ਬਹੁਤ ਵੱਡਾ ਲੀਡਰ ਹਾਂ ਜੀ। I am not politician, ਮੈਂ ਇੱਕ ਸਮਾਜ ਦਾ ਚਿੰਤਕ ਹਾਂ, ਸਮਾਜ ਲਈ ਵਧੀਆ ਸੋਚਦਾ, ਸਮਾਜ ਲਈ ਕੰਮ ਕਰਨਾ ਚਾਹੁੰਦਾ। ਇਹ ਲੋਕਾਂ ਨੇ ਫੈਸਲਾ ਕਰਨਾ ਕਿ ਜੀ ਲੋਕ ਭ੍ਰਿਸ਼ਟਾਚਾਰ ਨੂੰ ਪਸੰਦ ਕਰਦੇ ਆ ਜਾਂ ਇਮਾਨਦਾਰ ਛਵੀ ਵਾਲੇ ਇਨਸਾਨ ਨੂੰ ਪਸੰਦ ਕਰਦੇ ਆ। ਮੈਂ 2017 'ਚ ਇਲੈਕਸ਼ਨ ਲੜੀ, ਮੈਨੂੰ 42,000 ਵੋਟ ਪਈ, ਠੀਕ ਹੈ ਜੀ। ਔਰ ਮੇਰਾ ਦਾਅਵਾ ਹੈ ਜੀ, ਅੱਜ ਤੀਜਾ ਸਾਲ ਜਾ ਰਿਹਾ ਇਲੈਕਸ਼ਨ ਹੋਈ ਨੂੰ, ਮੇਰਾ ਦਾਅਵਾ ਹੈ ਕਿ ਕੋਈ ਵੀ ਬੰਦਾ ਅਗਰ ਨਾਭਾ ਵਿਧਾਨ ਸਭਾ 'ਚ ਹੱਥ ਖੜਾ ਕਰਕੇ ਕਹਿ ਦੇਵੇ ਵੀ ਕਿ ਦੇਵ ਮਾਨ ਨੇ ਕਿਤੇ ਸ਼ਰਾਬ ਵੰਡੀ ਹੈ, ਕਿਤੇ ਪੈਸਾ ਵੰਡਿਆ, ਤਾਂ ਮੇਰਾ ਸਿਰ ਕੱਟ ਦਿਓ ਜੀ। ਇਸ ਤੋਂ ਵੱਡੀ ਮੈਂ ਗਰੰਟੀ ਕੀ ਦੇ ਸਕਦਾ? ਬਾਕੀ ਫੈਸਲਾ ਲੋਕਾਂ ਨੇ ਕਰਨਾ, ਲੋਕਤੰਤਰ 'ਚ ਲੋਕ ਵੱਡੇ ਹੁੰਦੇ ਆ, ਲੋਕਾਂ ਨੇ ਫੈਸਲਾ ਕਰਨਾ ਕਿ ਉਹਨਾਂ ਨੂੰ ਕਿਹੜੀ ਚੀਜ਼ ਵਧੀਆ ਲੱਗਦੀ ਹੈ ਜੀ।
ਪਿੱਛੇ ਤੁਸੀਂ ਗਰੀਬਾਂ ਦੇ ਮਕਾਨਾਂ ਬਾਰੇ ਜਦੋਜਹਿਦ ਕੀਤੀ, ਉਹਨਾਂ ਗਰੀਬਾਂ ਨੂੰ ਕੁਝ ਪੈਸੇ ਦਿੱਤੇ ਵੀ ਸਰਕਾਰ ਨੇ, ਉਹਨਾਂ ਮਜਬੂਰ ਕੀਤਾ ਤੁਸੀਂ ਮਿਊਨਿਸਪਲ ਕਮੇਟੀ ਨੂੰ। ਉਹ ਗਰੀਬ ਲੋਕ ਕੀ ਮਹਿਸੂਸ ਕਰਦੇ ਨੇ ਜਾਂ ਜਿਹੜੇ ਕੁਝ ਲੋਕ ਰਹਿ ਗਏ ਉਹਨਾਂ ਵਾਸਤੇ ਕੀ ਸੰਘਰਸ਼ ਕਰੋਗੇ ਅੱਗੇ?
ਅੱਜ ਦਾ ਜਿਹੜਾ ਪੋਲੀਟੀਸ਼ਨ ਆ ਨਾ, ਪੋਲੀਟੀਸ਼ਨ ਜਿਹੜਾ ਇਸ ਤਰੀਕੇ ਨਾਲ ਕੰਮ ਕਰਦਾ, ਮੰਨ ਲਓ ਕਾਂਗਰਸ ਦੀ ਸਰਕਾਰ ਆ ਗਈ, ਹੁਣ ਸਾਧੂ ਧਰਮਸੋਤ ਵਰਗੇ ਮੰਤਰੀ ਬਣ ਕੇ ਉਹ ਇਸ ਜੁਗਾੜ 'ਚ ਨੇ, ਮੈਂ ਜੁਗਾੜ ਕਹੂੰਗਾ ਜੀ, ਕਿ ਮੈਂ ਅਗਲੀ ਵਾਰੀ ਕਿਵੇਂ ਬਣਾਂ ਜੀ। ਉਹਨਾਂ ਦੀ ਇਹ ਮਨਸ਼ਾ ਨਹੀਂ ਕਿ ਮੈਨੂੰ ਮੌਕਾ ਮਿਲਿਆ ਐਜ਼ ਏ ਕੈਬਨਿਟ ਮੰਤਰੀ, ਮੈਂ ਨਾਭਾ ਵਿਧਾਨ ਸਭਾ ਦੇ ਲੋਕਾਂ ਦਾ ਕੰਮ ਕਰਾਂ। ਸਾਡਾ ਪੈਸਾ ਸਾਨੂੰ ਹੀ ਦੇ ਕੇ, ਗ੍ਰਾਂਟਾਂ ਦੇ ਕੇ ਫਿਰ ਕਹੂਗਾ ਮੈਂ ਤੁਹਾਨੂੰ ਗ੍ਰਾਂਟਾਂ ਦੇ ਰਿਹਾ, ਮੈਂ ਤੁਹਾਡੇ ਲਈ ਆਹ ਲੈ ਕੇ ਆ ਰਿਹਾ ਜੀ। ਉਹ ਇਹ ਮਤਲਬ ਚੰਗੀ ਗੱਲ ਨਹੀਂ ਹੈ ਜੀ। ਮੈਂ ਕਹਾਂ ਵੀ ਕੌਣ ਹੈ, ਹੈ ਨਾ, ਲੋਕਾਂ ਦਾ ਪੈਸਾ, ਲੋਕਾਂ ਨੇ ਤੁਹਾਨੂੰ ਚੁਣਿਆ, ਤੁਸੀਂ ਲੋਕਾਂ ਦੇ ਪ੍ਰੋਪਰ ਤਰੀਕੇ ਨਾਲ ਲਾਓ। ਔਰ ਜਿਹੜੀਆਂ ਸਮੱਸਿਆਵਾਂ ਨੇ ਜੀ, ਤੁਸੀਂ ਕਿਹਾ ਕਿ ਨਾਭੇ ਲਈ ਮੈਂ ਗਰੀਬਾਂ ਲਈ ਲੜ ਰਿਹਾ, ਜਿਹੜੇ ਬਾਲਿਆਂ ਵਾਲੇ ਘਰਾਂ ਦੇ ਪੈਸੇ ਸੀ, ਉਹ 'ਚ ਕਾਫੀ ਹੱਦ ਤੱਕ ਜਿਹੜਾ ਜੀ ਉਹ ਬਹੁਤ ਵੱਡਾ ਘਪਲਾ ਹੈ ਜੀ। ਔਰ ਘਪਲੇ ਦੇ ਵਿੱਚ ਨਾਭੇ ਦਾ ਪ੍ਰਧਾਨ ਸ਼ੈਂਟੀ ਔਰ ਨਗਰ ਕੌਂਸਲ ਨਾਭਾ ਦੇ ਕੁਝ MC ਔਰ ਮੌਜੂਦਾ ਮੰਤਰੀ ਸਾਧੂ ਧਰਮਸੋਤ ਸਿੱਧੇ ਤੌਰ ਤੇ ਇਨਵੋਲਵ ਨੇ ਜੀ, ਸਿੱਧੇ ਤੌਰ ਤੇ ਇਨਵੋਲਵ ਨੇ। ਸੈਂਟਰ ਦਾ ਪੈਸਾ, ਰਾਜੀਵ ਗਾਂਧੀ ਆਵਾਸ ਯੋਜਨਾ ਦਾ ਪੈਸਾ 2014 ਦਾ, ਉਹ ਮਨਜ਼ੂਰ ਹੋ ਕੇ ਨਾਭਾ ਦੇ ਵਿੱਚ ਆ ਰਿਹਾ ਜੀ। ਨਗਰ ਕੌਂਸਲ ਦੀ ਐਜ ਮੈਨੇਜਮੈਂਟ ਡਿਊਟੀ ਬਣਦੀ ਹੈ ਕਿ ਉਹ ਪੈਸਾ ਸਭ ਨੂੰ ਡਿਵਾਈਡ ਕੀਤਾ ਜਾਵੇ। ਫਿਰ ਨਗਰ ਕੌਂਸਲ ਨਾਭਾ ਇਹ ਕਿਵੇਂ ਸੋਚ ਸਕਦੀ ਹੈ ਕਿ ਅਸੀਂ ਗਰੀਬਾਂ ਦਾ ਪੈਸਾ ਆਪ ਖਰਚ ਕਰ ਲਈਏ ਜੀ? ਇਹਦਾ ਮਤਲਬ ਸਮਥਿੰਗ ਰੋਂਗ। ਤੇ ਉਹ ਪੈਸਾ ਕੁਝ ਹੱਦ ਤੱਕ ਇਹਨਾਂ ਨੇ, ਮੈਨੂੰ ਇਹ ਪਤਾ ਲੱਗਿਆ ਕਿ ਕੁਝ ਆਪਣੇ ਕੁਝ ਜਿਹੜੇ ਕੁਝ ਕੁ ਲੋਕ, ਕਿਉਂਕਿ ਗਰੀਬ ਮਜਬੂਰ ਹੁੰਦਾ ਜੀ, ਗਰੀਬ ਨੂੰ ਦਬਾ ਲੈਂਦੇ ਆ ਕਿ ਤੁਹਾਨੂੰ ਲੱਖ ਦਵਾ ਦਿੰਦੇ ਆ, ਤੁਸੀਂ ਸਾਨੂੰ 20,000 ਦੇ ਵਿੱਚੋਂ ਦੇ ਦਿਓ, 30,000 ਦੇ ਦਿਓ, ਤੁਹਾਨੂੰ ਦੋ ਦਵਾ ਦਿੰਦੇ ਆ, ਸਾਨੂੰ ਵਿੱਚੋਂ 40,000 ਦੇ ਦਿਓ। ਇਸ ਟਾਈਪ ਦਾ ਇਹਨਾਂ ਨੇ ਕੰਮ ਕਰਕੇ ਕੁਝ ਕੁ ਪੈਸੇ ਦਿੱਤੇ ਆ ਜੀ, ਠੀਕ ਹੈ ਜੀ, ਪਰ ਪੂਰੇ ਲੋਕਾਂ ਨੂੰ ਪੈਸੇ ਨਹੀਂ ਮਿਲੇ। ਔਰ ਮੈਂ ਲਗਾਤਾਰ ਉਹ ਲੜਾਈ ਲੜ ਰਿਹਾ ਜੇ ਮੈਨੂੰ ਗਰੀਬਾਂ ਲਈ, ਕਿਉਂਕਿ ਜੀ ਗਰੀਬ ਇਹ ਨਹੀਂ ਕਿ ਗਰੀਬ ਕੋਈ ਦਲਿਤ ਸਮਾਜ ਦਾ ਉਹ ਗਰੀਬ ਹੈ ਜੀ, ਗਰੀਬ ਉਹ ਹੈ ਜਿਹੜਾ ਮਾਨਸਿਕ ਤੌਰ ਤੇ ਬਿਮਾਰ ਹੈ ਜੀ, ਗਰੀਬ ਉਹ ਹੈ ਜਿਹੜਾ ਆਰਥਿਕ ਤੌਰ ਤੇ ਬਿਮਾਰ ਹੈ ਜੀ, ਗਰੀਬ ਉਹ ਹੈ ਜਿਹੜਾ ਰਾਜਨੀਤਿਕ ਤੌਰ ਤੇ ਬਿਮਾਰ ਹੈ, ਗਰੀਬ ਉਹ ਹੈ ਜਿਹੜਾ ਤੰਦਰੁਸਤ ਨਹੀਂ, ਗਰੀਬ ਉਹ ਹੈ ਜਿਹੜਾ ਦੂਜੇ ਲਈ ਸੋਚ ਨਹੀਂ ਸਕਦਾ, ਗਰੀਬ ਉਹ ਹੈ ਜਿਹੜਾ ਆਪਣੇ ਮੁਲਕ ਲਈ ਨਹੀਂ ਸੋਚ ਸਕਦਾ, ਗਰੀਬ ਉਹ ਹੈ ਜਿਹੜਾ ਆਪਣੇ ਪਰਿਵਾਰ ਲਈ ਜਿਹੜਾ ਸੋਚਦਾ ਸਿਰਫ ਔਰ ਬਾਹਰਲਿਆਂ ਤੋਂ ਉਹਨੇ ਕੁਝ ਨਹੀਂ ਲੈਣਾ ਜੀ, ਉਹਦੇ ਵਿੱਚੋਂ ਹੀ ਸਾਡੇ ਲੀਡਰ ਨੇ ਜੀ। ਤਾਂ ਇਹ ਜਿਹੜੀਆਂ ਗਰੀਬੀ ਦੀਆਂ ਅਲੱਗ-ਅਲੱਗ ਕੈਟਾਗਰੀਜ਼ ਨੇ ਜੀ, ਇਹ ਕੈਟਾਗਰੀਜ਼ ਦੇ ਵਿੱਚ ਸਮਾਜ ਨੂੰ ਅੱਜ ਲੋੜ ਹੈ ਜੀ ਕਿ ਇੱਕ ਵਧੀਆ ਪੋਲੀਟੀਸ਼ਨ, ਵਧੀਆ ਸਮਾਜ ਦੀ ਸੇਵਾ ਕਰਨ ਵਾਲੇ ਨੌਜਵਾਨ ਮੁੰਡੇ ਕੁੜੀਆਂ, ਜਿਹੜੇ ਫਿੰਗਰਪ੍ਰਿੰਟ ਤੇ ਉਹਨਾਂ ਦੇ ਕੋਈ ਲੋੜ ਨਹੀਂ ਜੀ। ਆ ਭਾਸ਼ਣ ਸਾਧੂ ਮੰਤਰੀ ਪੜ੍ਹ ਕੇ ਭਾਸ਼ਣ ਬੋਲਦਾ, ਹਲੇ ਤੱਕ ਪਤਾ ਹੀ ਨਹੀਂ ਲੱਗਿਆ ਲੋਕਾਂ ਦੀਆਂ ਕੀ ਮੰਗਾਂ ਨੇ ਜੀ। ਹਲੇ ਤੱਕ ਤੁਹਾਨੂੰ ਇਹੀ ਨਹੀਂ ਪਤਾ ਲੱਗਿਆ, ਚਾਰ ਵਾਰ MLA ਬਣ ਗਏ, ਮਿਨਿਸਟਰ ਬਣ ਗਏ, ਕਿ ਲੋਕਾਂ ਦੀਆਂ ਮੰਗਾਂ ਕੀ ਨੇ ਜੀ। 15 ਅਗਸਤ ਕਿਤੇ ਭਾਸ਼ਣ ਦੇ ਰਹੇ ਸੀ ਪਿਛਲੀ ਵਾਰੀ, ਉੱਥੇ ਜੀ ਸਰਕਾਰ ਦੀਆਂ ਜਿਹੜੀਆਂ ਪਾਲਿਸੀਆਂ ਸੀ ਉਹ ਕਰਕੇ ਜੀ ਇਹ ਆਹ ਦਿੱਤਾ, ਆਹ ਦਿੱਤਾ, ਜੈ ਹਿੰਦ, ਉਹ ਕਹਿੰਦੇ ਜੀ ਅੱਗੇ ਵੀ ਇੱਕ ਪੇਜ ਆ, ਹਨਾ, ਯਾਨੀ ਕਿ ਪਤਾ ਹੀ ਕੱਖ ਨਹੀਂ ਜੀ। ਜਿਹੜਾ ਲੋਕਾਂ ਦਾ ਲੀਡਰ ਹੁੰਦਾ ਨਾ, ਮੈਂ ਸਮਝਦਾ ਜਿਹੜਾ ਮਾਸ ਲੀਡਰ ਹੈ, ਮਾਸ ਲੀਡਰ ਜਿਹੜਾ ਉਹ ਗਰੀਬਾਂ ਲਈ ਕੰਮ ਕਰੇ, ਗਰੀਬੀ ਕੱਢਣ ਵਾਸਤੇ ਕੰਮ ਕਰੇ, ਜਿਹੜਾ ਵਧੀਆ ਲੋਕ ਵੈਲ ਸੈਟਲਡ ਨੇ ਉਹਨਾਂ ਨੂੰ ਪਲੇਟਫਾਰਮ ਦੇਵੇ ਕਿ ਉਹ ਅੱਗੇ ਦੂਜਿਆਂ ਨੂੰ ਵੀ ਵੈਲ ਸੈਟਲਡ ਕਰਨ, ਉਹ ਆਪਦਾ ਕਾਰੋਬਾਰ ਖੋਲ੍ਹਣ ਔਰ ਦੂਜਿਆਂ ਨੂੰ ਵੀ ਕਾਰੋਬਾਰ ਦੇਣ। ਪਰ ਸਾਡੇ ਇੱਥੇ ਗਲਤ ਹੈ ਜੀ ਕੰਮ ਸਿਸਟਮ। ਪੰਜਾਬ ਸਰਕਾਰ ਜਿਹੜੀ ਹੈ, ਕਾਂਗਰਸ ਦੀ ਸਰਕਾਰ ਬੁਰੇ ਤਰੀਕੇ ਨਾਲ ਫੇਲ ਹੈ। ਕੈਪਟਨ ਅਮਰਿੰਦਰ ਸਿੰਘ ਪਾਕਿਸਤਾਨ ਦੀ ਕੋਈ ਅਰੂਸਾ ਬੀਬੀ ਦੇ ਨਾਲ ਪਤਾ ਨਹੀਂ ਕੀ ਕਰਦੇ ਕੀ ਨਹੀਂ ਕਰਦੇ। ਉਹਨਾਂ ਦੇ ਆਪਣੇ ਬਾਲੀ ਸਾਹਿਬ ਇੱਕ ਉਹਨਾਂ ਦੇ ਸਾਥੀ ਰਹੇ ਨੇ, ਉਹਨਾਂ ਨੇ ਬੜੇ ਸੀਰੀਅਸ ਐਲੀਗੇਸ਼ਨ ਲਾਏ ਹੈ ਜੀ। ਸੋ ਕੁੱਲ ਮਿਲਾ ਕੇ ਕਾਂਗਰਸ ਜਿਹੜੀ ਆ ਬੜੀ ਸ਼ੰਕਾ ਦੇ ਘੇਰੇ ਦੇ ਵਿੱਚ ਹੈ ਔਰ ਕਾਂਗਰਸ ਨੂੰ ਲੋਕ ਸਭਾ ਦੇ ਵਿੱਚ ਖਮਿਆਜ਼ਾ ਭੁਗਤਣਾ ਪਊਗਾ। ਔਰ ਮੈਨੂੰ ਉਮੀਦ ਹੈ ਕਿ ਜਿਹੜੀ ਗੁਰੂ ਸਾਹਿਬ ਦੀ ਬੇਅਦਬੀ, ਕਾਂਗਰਸ ਦਾ ਝੂਠਾ ਜਿਹੜਾ ਵਾਅਦੇ ਗੁਰੂ ਸਾਹਿਬ ਦੀ, ਕਿਉਂਕਿ ਦੋਨੇ ਗੁਰੂ ਸਾਹਿਬ ਦੇ ਨਾਲ ਜੁੜਦੇ ਆ ਜੀ, ਇਹਨਾਂ ਦੋਨਾਂ ਨੇ ਗੁਰੂ ਸਾਹਿਬ ਨੂੰ ਆਪਣੀ ਆਪਣੀ ਕੁਰਸੀ ਲਈ ਇਸਤੇਮਾਲ ਕੀਤਾ ਜੀ। ਔਰ ਜਿਹੜੇ ਲੋਕ ਨੇ, ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਆ, ਲੋਕ ਇਹਨਾਂ ਨੂੰ ਮਾਫ ਨਹੀਂ ਕਰਨਗੇ, ਆਮ ਪਾਰਟੀ ਨੂੰ ਪੂਰਾ ਸਮਰਥਨ ਦੇਣਗੇ ਔਰ ਅਸੀਂ ਅੱਛੀ ਪਰਫਾਰਮੈਂਸ ਕਰਾਂਗੇ ਜੀ। ਔਰ ਨਾਭਾ ਵਿਧਾਨ ਸਭਾ ਦੇ ਵਿੱਚ ਵੀ ਪਹਿਲਾਂ 42,000 ਵੋਟ ਪਈ ਸੀ, ਮੈਨੂੰ ਉਮੀਦ ਹੈ ਕਿ ਅਸੀਂ ਇਸ ਤੋਂ ਵੀ ਵਧੀਆ ਪਰਫਾਰਮੈਂਸ ਕਰਾਂਗੇ।
ਧੰਨਵਾਦ, ਬਹੁਤ ਬਹੁਤ ਸ਼ੁਕਰੀਆ।